ਅਗਰ ਚੰਡੀਗੜ੍ਹ ਦੀ ਗੱਲ ਕੀਤੀ ਜਾਵੇ ਤਾਂ ਚੰਡੀਗੜ੍ਹ ਦੇ ਵਿੱਚ ਸਾਢੇ ਸੱਤ ਵਜੇ ਦੇ ਆਸ-ਪਾਸ ਜਿਹੜਾ ਹੈ ਬਲੈਕ ਆਊਟ ਹੋਣਾ ਸੀਗਾ, ਹੂਟਰ ਵੱਜਣਾ ਸੀਗਾ। ਤੁਸੀਂ ਸੁਣ ਸਕਦੇ ਹੋ ਕਿ ਇਸ ਸਮੇਂ ਹੂਟਰ ਜਿਹੜਾ ਹੈ ਵਜਾ ਦਿੱਤਾ ਗਿਆ। ਅਸੀਂ ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੇ ਵਿੱਚ ਮੌਜੂਦ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਗਰ ਚੰਡੀਗੜ੍ਹ ਸੈਕਟਰ ਸਤਾਰਾਂ ਦੀ ਗੱਲ ਕੀਤੀ ਜਾਵੇ ਤਾਂ ਬਿਲਕੁਲ ਬਲੈਕ ਆਊਟ ਜਿਹੜਾ ਹੈ ਕਰ ਦਿੱਤਾ ਗਿਆ ਹੈ ਤੇ ਜਿਹੜੀ ਲਾਈਟਸ ਨੇ ਉਹ ਵੀ ਬਿਲਕੁਲ ਬੰਦ ਨੇ ਤੇ ਹੂਟਰ ਜਿਹੜੇ ਨੇ ਬਿਲਕੁਲ ਚਲਾਏ ਜਾ ਰਹੇ ਨੇ। ਹਾਲਾਂਕਿ ਦਸ ਮਿੰਟ ਤੱਕ ਜਿਹੜਾ ਹੈ ਹੂਟਰ ਚਲਾਇਆ ਜਾਊਗਾ। ਜਿਸ ਤਰ੍ਹਾਂ ਅਗਰ ਗੱਲ ਕੀਤੀ ਜਾਵੇ ਇੰਡੀਆ ਪਾਕਿਸਤਾਨ ਦੇ ਵਿੱਚ ਹਾਲਾਤ ਨੇ, ਨਾਲ ਹੀ ਜਿਹੜੀ ਹੈ ਕੱਲ੍ਹ ਜਿਹੜੀ ਹੈ ਪਾਕਿਸਤਾਨ ਦੇ ਵਿੱਚ ਜਿਹੜਾ ਏਅਰ ਅਟੈਕ ਹੋਇਆ, ਉਸ ਤੋਂ ਬਾਅਦ ਵੀ ਅਗਰ ਗੱਲ ਕੀਤੀ ਜਾਵੇ ਕਿਤੇ ਨਾ ਕਿਤੇ ਤਣਾਅਪੂਰਨ ਸਥਿਤੀ ਬਣੀ ਹੋਈ ਸੀ। ਹਾਲਾਂਕਿ ਕਿ ਦੋ ਦਿਨ ਪਹਿਲਾਂ ਹੀ ਜਿਹੜੀ ਹੈ ਜਾਣਕਾਰੀ ਜਿਹੜੀ ਹੈ ਦੇ ਦਿੱਤੀ ਗਈ ਸੀ ਕਿ ਬਲੈਕਆਊਟ ਜਿਹੜਾ ਹੈ ਕੀਤਾ ਜਾਏਗਾ, ਮੌਕ ਡਰਿਲ ਜਿਹੜੀ ਹੈ ਕੀਤੀ ਜਾਏਗੀ। ਅਗਰ ਚੰਡੀਗੜ੍ਹ ਦੀ ਗੱਲ ਕੀਤੀ ਜਾਵੇ ਤਾਂ ਅੱਜ ਕਰੀਬ ਚਾਰ ਸਾਢੇ ਚਾਰ ਵਜੇ ਦੇ ਆਸ-ਪਾਸ ਜਿਹੜੀ ਹੈ ਮੌਕ ਡਰਿਲ ਜਿਹੜੀ ਹੈ ਬਿਲਕੁਲ ਕੀਤੀ ਗਈ। ਮੌਕ ਡਰਿਲ ਦੇ ਵਿੱਚ ਜਿਹੜਾ ਹੈ ਸਾਫ਼ ਤੌਰ 'ਤੇ ਦੱਸਿਆ ਗਿਆ ਕਿ ਕਿਸ ਤਰ੍ਹਾਂ ਤੁਸੀਂ ਅਗਰ ਜੰਗ ਲੱਗਦੀ ਹੈ ਤਾਂ ਆਪਣੀ ਜਾਨ ਜਿਹੜੀ ਹੈ ਉਹ ਬਚਾਉਣੀ, ਅਗਰ ਤੁਸੀਂ ਅਗਰ ਕੋਈ ਜੰਗ ਲੱਗ ਜਾਂਦੀ ਹੈ ਤਾਂ ਕਿਸ ਤਰ੍ਹਾਂ ਤੁਸੀਂ ਆਪਣੀ ਜਿਹੜੀ ਹੈ ਜਾਨ ਬਚਾਉਣੀ ਹੈ, ਪਰਿਵਾਰ ਨੂੰ ਜਿਹੜਾ ਹੈ ਸੁਰੱਖਿਅਤ ਕਰਨਾ, ਜਾਂ ਹੋਰ ਵੀ ਕੋਈ ਅਪਾਤਕਾਲ ਸਥਿਤੀ ਆ ਜਾਂਦੀ ਹੈ ਤੇ ਉਹਦੇ ਵਿੱਚ ਤੁਸੀਂ ਆਪਣੇ ਪਰਿਵਾਰ ਨੂੰ ਜਿਹੜਾ ਹੈ ਕਿਸ ਤਰ੍ਹਾਂ ਬਚਾਉਣਾ ਹੈ। ਤੇ ਮੌਕ ਡਰਿਲ ਦੇ ਵਿੱਚ ਇਹ ਪੂਰਾ ਇਹ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਗਈ। ਨਾਲ ਹੀ ਅਗਰ ਇਸ ਸਮੇਂ ਦੀ ਗੱਲ ਕਰੀਏ ਤੇ ਕਰੀਬ ਸੱਤ ਆਪਣਾ ਸਾਢੇ ਸੱਤ ਵਜੇ ਦਾ ਜਿਹੜਾ ਹੈ ਸਮਾਂ ਹੋ ਚੁੱਕਿਆ ਹੈ ਔਰ ਉੱਥੇ ਹੀ ਚੰਡੀਗੜ੍ਹ ਅਸੀਂ ਸੈਕਟਰ ਸਤਾਰਾਂ ਦੇ ਵਿੱਚ ਮੌਜੂਦ ਹੈ। ਅਗਰ ਸੈਕਟਰ ਸਤਾਰਾਂ ਦੀ ਗੱਲ ਕਰੀਏ ਤੇ ਚੰਡੀਗੜ੍ਹ ਦਾ ਜਿਹੜਾ ਹੈ ਹਾਰਟ ਮੰਨਿਆ ਜਾਂਦਾ ਹੈ ਤੇ ਇੱਥੇ ਬਿਲਕੁਲ ਬਲੈਕਆਊਟ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਅਗਰ ਮੋਹਾਲੀ ਦੀ ਗੱਲ ਕਰੀਏ ਤੇ ਮੋਹਾਲੀ ਵਿੱਚ ਵੀ ਜਿਹੜਾ ਹੈ ਬਲੈਕਆਊਟ ਕਰ ਦਿੱਤਾ ਗਿਆ ਹੈ ਤੇ ਚੰਡੀਗੜ੍ਹ ਦੇ ਵੀ ਵੱਖ-ਵੱਖ ਅਗਰ ਸੈਕਟਰਾਂ ਦੀ ਗੱਲ ਕੀਤੀ ਜਾਵੇ ਤੇ ਸੈਕ ਉਹਨਾਂ ਦੇ ਵਿੱਚ ਵੀ ਬਲੈਕਆਊਟ ਕਰ ਦਿੱਤਾ ਗਿਆ। ਕੱਲ੍ਹ ਮੋਹਾ ਚੰਡੀਗੜ੍ਹ ਦੇ ਜਿਹੜੇ ਡੀ ਸੀ ਹੈ, ਚੰਡੀਗੜ੍ਹ ਦੀ ਜਿਹੜੀ ਐਸ ਐਸ ਪੀ ਹੈ, ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਸਾਫ਼ ਤੌਰ 'ਤੇ ਕਿਹਾ ਗਿਆ ਸੀਗਾ ਕਿ ਬਲੈਕਆਊਟ ਜਿਹੜਾ ਹੈ ਕੀਤਾ ਜਾਊਗਾ ਤੇ ਅੱਜ ਜਿਹੜਾ ਹੈ ਸਾਢੇ ਸੱਤ ਵਜੇ ਦੇ ਆਸ-ਪਾਸ ਜਿਹੜਾ ਹੈ ਬਲੈਕਆਊਟ ਬਿਲਕੁਲ ਕਰ ਦਿੱਤਾ ਗਿਆ। ਜਿਸ ਤਰ੍ਹਾਂ ਹੀ ਸੱਤ ਵੱਜ ਕੇ ਤੀਹ ਮਿੰਟ ਹੋਏ ਤੇ ਉਸ ਸਮੇਂ ਜਿਹੜੀਆਂ ਨੇ ਲਾਈਟਾਂ ਜਿਹੜੀਆਂ ਨੇ ਬੰਦ ਕਰ ਦਿੱਤੀਆਂ ਗਈਆਂ ਸਨ, ਹੂਟਰ ਜਿਹੜੇ ਨੇ ਬਿਲਕੁਲ ਵਜਾਏ ਜਾ ਰਹੇ ਨੇ। ਪਿੱਛੇ ਜਿਹੜੇ ਤੁਸੀਂ ਸਾਊਂਡ ਜਿਹੜੀ ਆ ਹੂਟਰ ਦੀ ਉਹ ਵੀ ਸੁਣੋਗੇ। ਕਰੀਬ ਦਸ ਮਿੰਟ ਦੇ ਆਸ-ਪਾਸ ਜਿਹੜਾ ਹੈ ਹੂਟਰ ਚੱਲੇਗਾ ਤੇ ਬਲੈਕਆਊਟ ਜਿਹੜਾ ਹੈ ਬਿਲਕੁਲ ਕਰ ਦਿੱਤਾ ਗਿਆ ਔਰ ਬਲੈਕਆਊਟ ਜਿਹੜਾ ਹੈ ਕਰ ਦਿੱਤਾ ਗਿਆ ਤੇ ਸਾਫ਼ ਤੌਰ 'ਤੇ ਜਿਹੜਾ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਕਿਹਾ ਸੀਗਾ ਕਿ ਅਗਰ ਬਲੈਕਆਊਟ ਇਸ ਤਰ੍ਹਾਂ ਹੁਣ ਹੋਇਆ, ਅਗਰ ਲੜਾਈ ਲੱਗਦੀ ਹੈ ਜਾਂ ਐਮਰਜੈਂਸੀ ਵਾਲੇ ਅਗਰ ਹਾਲਾਤ ਖੜ੍ਹੇ ਹੋ ਜਾਂਦੇ ਨੇ ਤੇ ਉਸ ਸਮੇਂ ਜਿਹੜਾ ਹੈ ਅਕਸਰ ਹੂਟਰ ਵੱਜਦਾ ਹੈ, ਲੋਕ ਜਿਹੜੇ ਨੇ ਘਰਾਂ ਦੇ ਵਿੱਚ ਹੀ ਜਿਹੜਾ ਰਹਿਣ ਵਾਸਤੇ ਮ- ਜਿਹੜੇ ਨੇ ਮਜਬੂਰ ਹੋ ਜਾਂਦੇ ਨੇ, ਘਰਾਂ ਦੇ ਵਿੱਚ ਹੀ ਰਹਿੰਦੇ ਨੇ। ਨਾਲ ਹੀ ਅਗਰ ਗੱਡੀਆਂ ਦੀ ਗੱਲ ਕਰੀਏ ਤਾਂ ਸਾਫ਼ ਤੌਰ 'ਤੇ ਡੀ ਸੀ ਵੱਲੋਂ ਕਿਹਾ ਗਿਆ ਸੀਗਾ ਕਿ ਜੋ ਰੋਡ ਸਾਈਡ 'ਤੇ ਗੱਡੀਆਂ ਜਿਹੜੀਆਂ ਨੇ ਸੱਤ ਸਵਾ ਸੱਤ ਵਜੇ ਦੇ ਆਸ-ਪਾਸ ਜਿਹੜੀਆਂ ਨੇ ਇਸ ਸਮੇਂ ਜਿਹੜੀਆਂ ਨੇ ਚੱਲਣਗੀਆਂ, ਉਹਨਾਂ ਨੂੰ ਵੀ ਜਿਹੜੀਆਂ ਨੇ ਆਪਣੀ ਲਾਈਟਾਂ ਬੰਦ ਕਰਨੀਆਂ ਹੋਣਗੀਆਂ ਤੇ ਨਾਲ ਹੀ ਜਿਹੜਾ ਹੈ ਲਾਈਟਸ ਬੰਦ ਕਰਕੇ ਦਸ ਮਿੰਟ ਲਈ ਜਿਹੜਾ ਹੈ ਸਾਈਡ 'ਤੇ ਖੜ੍ਹਨਾ ਪਏਗਾ। ਤੇ ਬਿਲਕੁਲ ਹੂਟਰ ਜਿਹੜਾ ਹੈ ਇਸ ਸਮੇਂ ਵਜਾਇਆ ਜਾ ਰਿਹਾ ਤੇ ਬਲੈਕਆਊਟ ਗੱਲ ਕੀਤੀ ਜਾਵੇ ਤੇ ਕਈ ਜਗ੍ਹਾ 'ਤੇ ਅੱਜ ਜਿਹੜਾ ਹੈ ਕੀਤਾ ਗਿਆ। ਵੱਖ-ਵੱਖ ਸ਼ਹਿਰਾਂ ਦੇ ਅਲੱਗ-ਅਲੱਗ ਟਾਈਮ ਜਿਹੜੇ ਰੱਖੇ ਗਏ ਨੇ। ਅਗਰ ਮੋਹਾਲੀ, ਚੰਡੀਗੜ੍ਹ, ਖਰੜ ਦੀ ਗੱਲ ਕਰੀਏ ਤੇ ਉੱਥੇ ਵੀ ਜਿਹੜਾ ਹੈ ਬਲੈਕਆਊਟ ਬਿਲਕੁਲ ਕੀਤਾ ਗਿਆ। ਤਸਵੀਰਾਂ ਦੇ ਵੀ ਦੇਖ ਸਕਦੇ ਹੋ। ਹਾਲਾਂਕਿ ਚੰਡੀਗੜ੍ਹ ਦੇ ਦੂਰ ਦਰਾਜ਼ ਦੇ ਜਿਹੜੇ ਲੋਕ ਨੇ ਅਕਸਰ ਸੈਰ ਸਪਾਟੇ ਵਾਸਤੇ ਸੈਕਟਰ ਸਤਾਰਾਂ ਦੇ ਵਿੱਚ ਪਹੁੰਚਦੇ ਨੇ, ਮਗਰ ਸੈਕਟਰ ਸਤਾਰਾਂ ਦੀ ਇਸ ਸਮੇਂ ਦੀ ਅਗਰ ਗੱਲ ਕਰੀਏ ਤੇ ਸੱਤ ਵਜੇ, ਸਾਢੇ ਸੱਤ ਵਜੇ ਤੋਂ ਲੈ ਕੇ ਦਸ ਮਿੰਟ ਤੱਕ, ਯਾਨੀ ਕਿ ਦਸ ਸੱਤ ਚਾਲੀ ਤੱਕ ਜਿਹੜਾ ਹੈ ਹੂਟਰ ਜਿਹੜਾ ਹੈ ਬਿਲਕੁਲ ਵੱਜਦਾ ਰਹੇਗਾ। ਬਲੈਕਆਊਟ ਜਿਹੜਾ ਹੈ ਬਿਲਕੁਲ ਕੀਤਾ ਗਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਸੈਕਟਰ ਸਤਾਰਾਂ ਦੇ ਵਿੱਚ ਜਿਹੜੇ ਨੇ ਇਸ ਸਮੇਂ ਲੋਕ ਨੇ ਤੇ ਕਰੀਬ ਦਸ ਮਿੰਟ ਤੱਕ ਜਿਹੜਾ ਹੈ ਬਲੈਕਆਊਟ ਜਿਹੜਾ ਹੈ ਇਸੇ ਤਰੀਕੇ ਨਾਲ ਕਰਨਾ ਹੈ। ਜਿਸ ਤਰ੍ਹਾਂ ਅਗਰ ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਜੰਗ ਲੱਗਦੀ ਹੈ ਜਾਂ ਜੰਗ ਵਾਲੀ ਜਿਹੜੀ ਸਥਿਤੀ ਹੈ ਜਾਂ ਐਮਰਜੈਂਸੀ ਲੱਗਦੀ ਹੈ, ਤੇ ਉਸ ਸਮੇਂ ਜਿਹੜਾ ਹੈ ਇਸੇ ਤਰੀਕੇ ਦੇ ਨਾਲ ਹੂਟਰ ਵੱਜੇ ਕਰਨਗੇ। ਤੇ ਉਸ ਤੋਂ ਬਾਅਦ ਅਗਰ ਰਾਤ ਦੀ ਗੱਲ ਕਰੀਏ ਤੇ ਪੂਰੇ ਆਪਣਾ ਦੇਸ਼ ਦੇ ਵਿੱਚ ਜਿਹੜੀ ਹੈ ਇਸੇ ਤਰੀਕੇ ਦੇ ਨਾਲ ਜਿਹੜੀ ਹੈ ਲਾਈਟ ਕੱਟ ਆਫ ਹੋਏਗੀ। ਹਾਲਾਂਕਿ ਅੱਜ ਦੀ ਗੱਲ ਕਰੀਏ ਤੇ ਅੱਜ ਕਈ ਜਗ੍ਹਾ ਦੇ ਵੀ ਜਿਹੜੀ ਹੈ ਮੌਕ ਡਰਿਲ ਕੀਤੀ ਗਈ। ਤੇ ਨਾਲ ਹੀ ਅਗਰ ਚੰਡੀਗੜ੍ਹ ਸੈਕਟਰ ਸਤਾਰਾਂ ਦੀ ਇਸ ਸਮੇਂ ਅਸੀਂ ਗੱਲ ਕਰੀਏ ਤੇ ਬਿਲਕੁਲ ਬਲੈਕਆਊਟ ਕੀਤਾ ਗਿਆ ਹੈ ਤੇ ਨਾਲੇ ਹੂਟਰ ਜਿਹੜੇ ਨੇ ਉਹ ਬਿਲਕੁਲ ਵੱਜ ਰਹੇ ਨੇ। ਪੂਰੇ ਸ਼ਹਿਰ ਦੇ ਵਿੱਚ ਜਿਹੜਾ ਹੈ ਬਲੈਕਆਊਟ ਹੈ ਤੇ ਇਸੀ ਸਮੇਂ ਜਿਹੜਾ ਹੈ ਹੂਟਰ ਦੇ ਨਾਲ ਵੀ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਤੁਸੀਂ ਆਪਣੇ ਘਰਾਂ ਦੀ ਲਾਈਟ ਬੰਦ ਕਰ ਲਓ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB ਨਿਊਜ਼ ਲਈ ਅਮਿਤ ਸੇਠੀ ਦੀ ਰਿਪੋਰਟ।
वरिंदर गुप्ता, मैं एडवाइज़र हूँ व्यापार मंडल का, चंडीगढ़ व्यापार मंडल का।
आज ब्लैकआउट किया गया, किस तरह से देखते हैं और व्यापारी वर्ग किस तरह से?
चंडीगढ़ में जो हमने देखा है ब्लैकआउट हुआ है, यहाँ पे पूरी मार्केटें बंद थी, कोई भी गाड़ी नहीं चल रही थी सड़क पे जो है, और केवल एडमिनिस्ट्रेशन की एक एडवाइजरी आई कल भी साढ़े सात बजे जो है वो बंद रहेगा और सात चालीस तक बंद रहेगा। तो हमने देखा हर एक दुकान पे बेशक कितने कस्टमर थे, कस्टमर ने भी किसी ने कोई एतराज़ नहीं किया, सब ने साढ़े सात बजे पूरे जो है, बल्कि सात पच्चीस पे ही लोगों ने अपने आप ही जो है बंद कर दिया और सात चालीस पे जब है दोबारा दुकानदारी स्टार्ट हो गई। किसी को कोई दिक्कत नहीं है, सब लोग जो है देश के प्रधानमंत्री जी के साथ हैं और सब चाहते हैं अभी जो निर्दोषों के साथ जो है ये किया गया कायरतापूर्ण, उसका बदला लिया जाए जो है, और कोई दिक्कत नहीं है जो है, सब पब्लिक साथ में है।
आपने इससे पहले देखा ब्लैकआउट कभी?
मैंने उन्नीस सौ इकहत्तर में भी देखा है, तब हम छोटे थे जो है, और सब खिड़कियों के ऊपर हम पर्दे लगा देते थे, काले कर देते थे। और उस टाइम तो अटैक भी हुए थे पाकिस्तान की तरफ से, जो जहाज़ हुए थे उनके में जो है बदला लिया गया था, उनका जवाब दिया गया था, बाद में लड़ाई भी जीती थी। उस टाइम बंकर भी बने थे, बंकर भी देखे हैं हमने जो है। तो उसी की अब आज मॉक ड्रिल हुई है, रिहर्सल हुई है जो है। तो अब आगे जैसा भी होगा वो सरकार जो है करेगी, जैसे भी निर्देश देगी हम सब उसका पालन करेंगे जो।
ਮੇਰੇ ਨਾਲ ਸੰਜੀਵ ਚੱਡਾ, ਮੈਂ ਚੰਡੀਗੜ੍ਹ ਵਪਾਰ ਮੰਡਲ ਦਾ ਪ੍ਰੈਜ਼ੀਡੈਂਟ ਹਾਂ। ਕੱਲ ਸਾਡੀ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਸੀ। ਡੀਸੀ ਸਾਹਿਬ ਨੇ ਸਾਨੂੰ ਇਹੀ ਗੱਲ ਕਹੀ ਸੀ, ਅਸੀਂ ਉਹਨਾਂ ਨੂੰ ਬਿਲਕੁਲ ਆਸ਼ਵਾਸਨ ਦਿੱਤਾ ਸੀ ਕਿ ਵਪਾਰੀ ਇਦਾਂ ਦੀ ਮੰਦਭਾਗੀ ਘਟਨਾ ਜਿਹੜੀ ਹੋਈ ਹੈ, ਉਹਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਵਪਾਰੀ ਵਰਗ ਚੰਡੀਗੜ੍ਹ ਦਾ ਬਿਲਕੁਲ ਤੁਹਾਡੇ ਨਾਲ ਖੜਾ, ਸਪੋਰਟ 'ਚ ਖੜਾ। ਇਹ ਜਿਹੜਾ ਕੰਮ ਜਿੰਨਾ ਇਦਾਂ ਦਾ ਇਹ ਖੁੰਖਾਰ ਇਹਨਾਂ ਨੇ ਕੰਮ ਕੀਤਾ ਸੀਗਾ ਨਿਹੱਥਿਆਂ ਦੇ ਉੱਤੇ, ਜਾਤ ਪੁੱਛ ਕੇ ਗੋਲੀਆਂ ਮਾਰੀਆਂ ਸੀਗੀਆਂ, ਉਹਦੇ ਦੇਸ਼ ਪੂਰੇ 'ਚ ਇੱਕ ਬੜੀ ਅਕ- ਮਤਲਬ ਕਿ ਆਕਰੋਸ਼ ਸੀਗਾ ਉਹਨਾਂ 'ਚ, ਇਦਾਂ ਦਾ ਸੈਂਟੀਮੈਂਟ ਸੀਗੇ ਕਿ ਵੀ ਇਦਾਂ ਦਾ ਕੰਮ ਹੋਵੇ। ਔਰ ਮੈਂ ਕਿਹਾ ਜੀ, ਬਿਲਕੁਲ ਵਪਾਰੀ ਵਰਗ ਹਮੇਸ਼ਾ ਖੜਾ ਹੁੰਦਾ ਹੈ ਔਰ ਇਹ ਤੁਹਾਨੂੰ ਕਹਿਣ ਦੀ ਲੋੜ ਨਹੀਂ ਹੈ, ਸੌ ਪਰਸੈਂਟ ਕੱਲ੍ਹ ਨੂੰ ਵਲੰਟਰੀਲੀ ਬੰਦ ਹੋਏਗਾ। ਔਰ ਮੈਨੂੰ ਅੱਜ ਦੱਸਦੇ ਬੜੀ ਖੁਸ਼ੀ ਹੋ ਰਹੀ ਹੈ, ਪੂਰੇ ਚੰਡੀਗੜ੍ਹ ਦੀ ਮਾਰਕੀਟਸ ਦੇ ਵਿੱਚ ਇਦਾਂ ਹੀ ਬੰਦ ਹੋਇਆ।